ਮੇਰਾ ਨਾਮ ਗੁਰਪ੍ਰੀਤ ਕੌਰ ਹੈ, ਮੈਂ ਸਤਾਬਕੋਟ ਪਿੰਡ ਦੀ ਵਾਸੀ ਹਾਂ। ਅੱਜ ਸਾਡੇ ਪਿੰਡ ਤੀਜ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਅੱਗੇ ਇੱਦਾਂ ਕਿਸੇ ਨੇ ਉਪਰਾਲਾ ਨਹੀਂ ਕੀਤਾ ਹੈਗਾ। ਪਹਿਲੀ ਵਾਰ ਸਾਡੇ ਪਿੰਡ ਤੀਜ ਦਾ ਤਿਉਹਾਰ ਮਨਾਇਆ ਆ ਤੇ ਮੈਨੂੰ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਮਿਲਿਆ ਆ। ਇੱਥੇ ਆ ਕੇ ਮੈਂ ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਲ ਬੋਲੀਆਂ ਪਾਈਆਂ ਆ ਤੇ ਮੈਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਾਰੇ ਪਤਾ ਲੱਗਿਆ ਆ। ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਸੀਂ ਫੋਨਾਂ ਦੇ ਵਿੱਚ ਹੀ ਰੁੱਝੇ ਰਹਿੰਦੇ ਹਾਂ, ਬਟ ਇੱਥੇ ਇਸ ਟਾਈਮ 'ਤੇ 5 ਵਜੇ ਦੇ ਵਿੱਚ ਆ ਕੇ ਸਾਨੂੰ ਇੰਨਾ ਕੁ ਮਜ਼ਾ ਆ ਰਿਹਾ ਹੈ, ਇੰਨੀ ਖੁਸ਼ੀ ਮਿਲ ਰਹੀ ਹੈ। ਆਪਾਂ ਡੀਜੇ ਦੇ ਵਿੱਚ ਵੀ ਮਤਲਬ ਡਾਂਸ ਕਰਾਂਗੇ, ਨਾਲ ਬੀਬੀਆਂ ਦੇ ਨਾਲ ਭੰਗੜਾ ਵੀ ਪਾਵਾਂਗੇ, ਬਹੁਤ ਵਧੀਆ ਲੱਗ ਰਿਹਾ ਹੈ।
ਤਿਉਹਾਰ ਦੀ ਗੱਲ ਕਰੀਏ ਤਾਂ ਕਿਉਂ ਮਨਾਇਆ ਜਾਂਦਾ ਹੈ?
ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਆ, ਜਿਹਦੇ ਵਿੱਚ ਨਵੀਆਂ ਵਿਆਹੀਆਂ ਨੂੰਹਾਂ ਤੇ ਹੋਰ ਕਿੰਨੀਆਂ ਸਾਰੀਆਂ ਮੁਟਿਆਰਾਂ ਆ ਕੇ ਨੱਚਦੀਆਂ ਹੈਗੀਆਂ ਹਨ ਤੇ ਆਪਸ 'ਚ ਮਿਲ ਕੇ ਦੁੱਖ ਸੁੱਖ ਸਾਂਝਾ ਕਰਦੀਆਂ ਨੇ।
ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਇੱਥੇ ਸਤਾਬਕੋਟ ਵਿਖੇ ਤੀਆਂ ਦੇ ਤਿਉਹਾਰ ਤੇ ਇੱਕ ਗੈਸਟ ਦੇ ਤੌਰ ਤੇ ਆਈ ਸੀ। ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਤੀਆਂ ਦਾ ਤਿਉਹਾਰ ਦੇਖ ਕੇ ਤੇ ਸਾਰੇ ਸਜ ਧਜ ਕੇ ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਮਨਾ ਰਹੇ ਸੀਗੇ। ਤੇ ਤੀਆਂ ਦਾ ਤਿਉਹਾਰ ਇਸ ਕਰਕੇ ਮਨਾਉਂਦੇ ਆ ਕਿ ਇੱਕ ਤਾਂ ਇੱਕ ਪੁਰਾਣਾ ਰੀਤੀ ਰਿਵਾਜ ਸਾਨੂੰ ਆਪਣਾ ਜਾਰੀ ਰੱਖਣਾ ਚਾਹੀਦਾ ਹੈ, ਪੰਜਾਬ ਜ਼ਿੰਦਾ ਰਹਿਣਾ ਚਾਹੀਦਾ ਹੈ ਸਾਡੇ ਪੰਜਾਬ। ਤੇ ਮੈਂ ਇੱਥੇ ਦੇਖ ਕੇ ਮੈਨੂੰ ਇਹਨਾਂ ਦੇ ਵਿੱਚ ਬਹੁਤ ਖੁਸ਼ੀ ਹੋਈ, ਪੁਰਾਣੀਆਂ ਬੋਲੀਆਂ, ਗਿੱਧੇ ਪਾ ਕੇ। ਤੇ ਇਹ ਤੀਆਂ ਦਾ ਤਿਉਹਾਰ ਇੱਕ ਸ਼ਿਵ ਜੀ ਦੀ ਕਾਮਨਾ ਵਾਸਤੇ ਨਾ, ਪਤੀ ਦੇ ਰੂਪ ਵਿੱਚ ਕਾਮਨਾ ਕਰਨ ਵਾਸਤੇ ਉਹਨਾਂ ਨੇ ਵਰਤ ਰੱਖਿਆ ਸੀ ਪਾਰਵਤੀ ਜੀ ਨੇ। ਇੱਕ ਤਾਂ ਉਸ ਕਰਕੇ ਮਨਾਇਆ ਜਾਂਦਾ, ਦੂਜਾ ਸਾਉਣ ਮਹੀਨਾ ਚੜ੍ਹਦਾ ਆ ਤੇ ਲੇਡੀਜ਼ ਇਕੱਠੀਆਂ ਹੋ ਕੇ ਪੀਂਘਾਂ ਝੂਟਦੀਆਂ ਆ, ਬੋਲੀਆਂ ਪਾਉਂਦੀਆਂ, ਗਿੱਧੇ ਪਾਉਂਦੀਆਂ, ਸਜ ਧਜ ਕੇ ਆਉਂਦੀਆਂ, ਚੰਗੇ ਪਤੀ ਦੀ ਕਾਮਨਾ ਕਰਕੇ ਵਰਤ ਵੀ ਰੱਖਦੀਆਂ ਸਾਉਣ ਮਹੀਨੇ, ਤੇ ਇਸ ਕਰਕੇ ਤੀਜ ਦਾ ਤਿਉਹਾਰ ਮਨਾਇਆ ਜਾਂਦਾ।
ਅੱਜ ਕੱਲ੍ਹ ਮੈਮ ਸੱਭਿਆਚਾਰ ਭੁੱਲਦੇ ਜਾ ਰਹੇ ਲੋਕ ਤੇ ਸਮਾਂ ਹੀ ਨਹੀਂ ਹੁੰਦਾ, ਕੀ ਕਹਿਣਾ ਚਾਹੋਗੇ? ਟਾਈਮ ਹੀ ਨਹੀਂ ਹੁੰਦਾ ਇਕੱਠੇ ਹੋਣ ਦਾ ਇੰਨਾ।
ਸਭ ਤੋਂ ਤਾਂ ਟੈਕਨੋਲੋਜੀ ਜੇ ਕਹੀਏ ਤਾਂ ਪੋਜ਼ਿਟਿਵ ਵੀ ਆ ਤੇ ਨੈਗੇਟਿਵਿਟੀ ਵੀ ਨਾਲ ਹੀ ਲੈ ਕੇ ਆਈ ਆ। ਬੱਚੇ ਜਿਹੜੇ ਆ, ਜਿਹੜੇ ਸਭ ਬੱਚੇ, ਜ਼ਿਆਦਾਤਰ ਬੱਚੇ ਵੀ ਤੇ ਜੇ ਕਹੋ ਸਾਰੀਆਂ ਲੇਡੀਜ਼, ਬੰਦੇ ਫੋਨ ਦੇ ਦੁਆਲੇ ਰਹਿੰਦੇ ਆ ਤੇ ਇਸ ਕਰਕੇ ਉਹ ਸੱਭਿਆਚਾਰ ਤੋਂ ਦੂਰ ਹੋ ਰਹੇ ਆ ਤੇ ਇਹ ਬਹੁਤ ਜ਼ਰੂਰੀ ਆ। ਸਰਕਾਰ ਨੇ ਇੱਕ ਉਪਰਾਲਾ ਪਿਛਲੇ ਸਾਲ ਵੀ ਕੀਤਾ ਸੀ ਕਿ ਹਰ ਪਿੰਡ ਵਿੱਚ ਤੀਜ ਦਾ ਤਿਉਹਾਰ ਮਨਾਇਆ ਜਾਵੇ। ਇਸ ਕਰਕੇ ਹੁਣ ਜਿਹੜੀ ਇਹ ਰੀਤ ਚੱਲੀ ਹੈ, ਚੱਲਦੀ ਰਹਿਣੀ ਚਾਹੀਦੀ ਹੈ ਤਾਂ ਕਿ ਬੱਚੇ, ਸਾਰੇ ਲੋਕ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ ਤੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਦਾ ਪਤਾ ਚੱਲੇ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ, ਪਿੰਡ ਸਤਾਬਕੋਟ। ਅੱਜ ਸਾਡਾ ਬੱਚਿਆਂ ਨੇ ਪ੍ਰੋਗਰਾਮ ਤੀਆਂ ਦਾ ਤਿਉਹਾਰ ਕੀਤਾ ਹੈ। ਇਹ ਸਾਰੇ ਬੱਚਿਆਂ ਨੇ ਉਪਰਾਲਾ ਕੀਤਾ, ਕਾਫੀ ਦਿਨਾਂ ਤੋਂ ਇਹ ਉਪਰਾਲਾ ਕਰਦੀਆਂ ਸਨ। ਅੱਜ ਇਹਨਾਂ ਦਾ ਆਖਰੀ ਸਮਾਂ ਹੋਇਆ। ਅੱਜ ਇਹਨਾਂ ਨੇ ਪ੍ਰੋਗਰਾਮ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਗਿੱਧਾ ਭੰਗੜਾ ਕਰਕੇ ਇਹਨਾਂ ਨੇ ਬੱਚਿਆਂ ਨੇ ਪ੍ਰੋਗਰਾਮ ਕੀਤਾ। ਤੀਆਂ ਦਾ ਤਿਉਹਾਰ ਆਪਣੀਆਂ ਬੱਚੀਆਂ ਜਿਹੜੀਆਂ ਨੂੰਹਾਂ ਧੀਆਂ ਆਪਣੇ ਪੇਕੇ ਘਰ ਆ ਕੇ ਆਪਣਾ ਤੀਆਂ ਦਾ ਤਿਉਹਾਰ ਮਨਾਉਂਦੀਆਂ ਹਨ। ਇਹ ਆਪਣਾ ਪ੍ਰੋਗਰਾਮ ਸਤਾਬਕੋਟ ਦੇ ਵਿੱਚ ਪਹਿਲੀ ਵਾਰ ਇਹ ਕਰਵਾਇਆ ਗਿਆ ਹੈ। ਮੈਨੂੰ ਉਮੀਦ ਹੈ ਕਿ ਆਪਾਂ ਹਰ ਸਾਲ ਹੀ ਇੱਦਾਂ ਹੀ ਪ੍ਰੋਗਰਾਮ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।